ਕੀ ਹੋ ਗਿਆ? ਲੋ ਬਾਈ, ਮੀਂਹ ਵਾਲੇ ਨੇ ਕਰਤਾ ਕੰਮ, ਕਹਿੰਦੇ ਬੱਦਲ ਕੋਈ ਘੋਰਿਆ ਨਹੀਂ, ਕੋਈ ਕੁਛ ਨਹੀਂ ਕਰਿਆ। ਮੈਂ ਕਿਹਾ ਤੂੰ ਛਤਰੀ ਲਈ ਘੁੰਮਦਾ।
ਹੋ ਗਿਆ ਨਾ, ਲੇਟ ਹੋ ਗਿਆ।
ਲੈ ਲੇਟ ਹੋ ਗਿਆ ਉੱਥੇ।
ਚਾਹ ਦੇਣ ਆਇਆ ਉਧਰ, ਮੀਂਹ ਤੇਜ਼ ਹੋ ਗਿਆ।
ਹਾਂ
ਨਾ ਉੱਧਰ ਜਾਣੇ ਹੋ ਗਿਆ, ਨਾ ਇੱਧਰ ਜਾਣੇ ਹੋ ਗਿਆ।
ਉਹ ਹਾਂ, ਤੁਹਾਡੇ ਵੀ ਉੱਧਰ ਜਾ ਕੇ ਦੇਖਣਾ ਮਾੜਾ ਜਿਹਾ, ਚੱਲ ਗੇੜਾ ਮਾਰ ਕੇ ਆਉਂਦੇ ਆ, ਕਿਆ ਪ੍ਰੋਸੈਸ ਹੈ।
ਆਹ ਦੇਖੋ ਇੱਧਰ ਪਾਣੀ, ਨਦੀ ਚੱਲਦੀ ਨਾਲ।
ਹੈਂ ਲੋ ਬਾਈ, ਇੱਧਰ ਤੁਹਾਨੂੰ ਦਿਖਾ ਦਿੰਦੇ ਜਿਹੜਾ ਆਪਣੇ ਘਰ ਨੂੰ ਜਾਂਦਾ ਰਸਤਾ। ਆਹ ਦੇਖ ਲਓ, ਇੱਥੇ ਤੱਕ ਪਾਣੀ ਦੀ ਮਾਰ ਆ ਬਾਈ। ਵਾਹ, ਲੈ ਪਾਣੀ ਤਾਂ ਬਹੁਤ ਆ ਯਾਰ, ਪਾਣੀ ਦੀ ਕੋਈ ਘਾਟ ਨਹੀਂ।
ਹੂੰ ਹੂੰ
ਧਾਨ ਪਏ ਬੰਕੇ ਹੁਣ ਆਪਣੇ।
ਹਾਂਜੀ,
ਇਹ ਪਾਣੀ ਨੇ ਹੁਣ ਦੇਖ ਲੈ ਵੀਹ ਮਿੰਟ ਚ ਉਤਰਨਾ। ਉੱਪਰ ਤੱਕ ਭਰਿਆ ਵਾ, ਇਹਨੂੰ ਘੁੰਮ ਕੇ ਉਹ ਪਿੰਡ ਦੇ ਅੱਧ ਤੱਕ ਗਿਆ ਵਾ ਇਹ ਪਾਣੀ। ਚਲੋ ਮੀਂਹ ਪਿਆ ਨਾ, ਹਨਾ। ਚੱਲ ਹੁਣ ਤੇਰੇ ਦੇਖ ਕੇ ਆਈਏ ਕਿਆ ਕਰਦੇ ਆ ਬੰਦੇ, ਕਿ ਵਿਹਲੇ ਬੈਠੇ।
ਇੱਧਰ ਆ ਕੇ ਤੇ ਚਾਹ ਲੈ ਕੇ ਆਇਆ ਤਾ ਮੈਂ।
ਅੱਛਾ ਹਲੋ ਬਾਈ।
ਬਾ ਉੱਠਣੇ ਲੱਗੇ ਜਦੋਂ ਧੜੰਮ ਦੇ ਮੀਂਹ।
ਹਾਂ, ਮੀਂਹ ਤਾਂ ਧੜੰਮ ਦੇ ਕੀ ਆਇਆ, ਨਾ ਗਰਜਿਆ ਨਾ ਬੋਲਿਆ। ਆ ਦੇਖ, ਇੱਕ ਨਾ ਹੈਗਾ ਹੁਣ ਇੱਕ ਪਤਨਾਲੇ ਇੱਕ ਨਾ ਚੱਲ ਚੱਲ ਕੇ ਪਿੰਡ ਦਾ ਕਿੰਨਾ ਪਾਣੀ ਤਾਂ ਠੀਕ ਨੀ। ਬਾਕੀ ਬਾਈ ਸਾਡੇ ਹੁਣ ਪਾਣੀ ਧਾਨਾਂ ਦਾ ਹੋ ਗਿਆ ਪੂਰਾ। ਮੀਂਹ ਪਾਇਆ ਪਰਮੇਸ਼ਰ ਪਾਇਆ ਹੈ, ਵਾਹਿਗੁਰੂ ਦੇ ਹੱਥ ਹੈ ਕੰਮ, ਆਪਾਂ ਨੂੰ ਪਤਾ ਨਹੀਂ। ਚੱਲ ਦੇਖ ਕੇ ਆਈਏ ਕਿਆ ਕਾਰਜਕਾਰੀ ਹੈ। ਉੱਪਰ ਨੂੰ ਹੋ ਜੀ ਪੱਕੇ ਨੂੰ। ਆਹ ਦੇਖ ਬਾਈ, ਐਂਟਰੀ ਪਾਣੀ ਦੀ ਇੱਧਰ ਕਿੱਧਰ ਨੂੰ ਚੱਲ ਰਿਹਾ, ਮਾਰੋ ਮਾਰ। ਅੱਛਾ ਉਹ ਮੈਂ ਕਿ ਰੋੜੇ ਹੀ ਆ ਗਏ ਇੱਧਰ, ਸਾਫ ਰੋੜੇ ਹੈਂ।
ਉੱਥੇ ਤੇ ਜਗ੍ਹਾ ਘਟਦੀ ਤੀ।
ਕੱਲ੍ਹ ਨੂੰ ਜਾਣਾ ਵੀ ਆਪਾਂ ਦੋਹੇ ਚੱਲੀਏ ਹਨਾ।
ਹਾਂ, ਦੋਹੇ ਚੱਲਦੇ। ਹਾਂ,
ਚੱਲ ਕੱਲ੍ਹ ਨੂੰ ਆਪਾਂ,
ਕੱਲ੍ਹ ਨੂੰ ਰੇਤਾ ਆਉਣਾ, ਸੀਮਿੰਟ ਆਉਣਾ।
ਮੈਂ ਕਹਿੰਦਾ ਐਂ ਕਰਦੇ ਆ ਆਪਾਂ,
ਹਾਂ
ਇਹ ਜੈਕ ਵਾਲੀ ਟਰਾਲੀ ਲੈ ਚੱਲਦੇ, ਆਪਣੇ ਵਾਲਾ ਟਰੈਕਟਰ ਲੈ ਚੱਲਦੇ ਆ, ਉਰੇ ਆ ਕੇ ਤਾਰ ਇਹਦੇ ਨਾਲ ਲਾਉਂਗੇ।
ਹਾਂਜੀ, ਲੈ ਹਾਂਜੀ, ਐਂ ਠੀਕ।
ਹੈਂ ਇੱਕਣਾ ਕਰਦੇ ਆ, ਨਾਲੇ ਮਾੜਾ ਮੋਟਾ ਗਾਉਣ ਵਜਾਉਣ ਹੋ ਜੂ।
ਨਹੀਂ ਸੁੰਨੇ ਸੁੰਨੇ ਜਾਉਂਗੇ।
ਹੂੰ ਐਂ ਕਰਦੇ ਆ। ਲੋ ਬਾਈ,
ਮੈਂ ਕਹਿੰਦਾ ਸਾਜਰੇ ਨਿਕਲ ਚੱਲੀਏ।
ਬਸ ਜਦ ਮਰਜ਼ੀ ਦੱਸਦੀ, ਫੋਨ ਕਰਦੀ, ਆਪਾਂ ਨੇ ਭਰ ਲਿਆਉਣਾ।
ਹੈਲੋ,
ਲੋ ਬਾਈ, ਆ ਗਏ ਜਾਨ ਮਾਲ ਦੇ ਘਰ
ਕਾਹਤੇ?
ਤੁਰ ਕੇ।
ਅੱਛਾ ਅੱਛਾ,
ਹਾਂ, ਨਾਲੇ ਨੂੰ ਬਾਈ ਸਾਹ ਨਹੀਂ ਆਉਂਦਾ, ਫੁੱਲ ਫਰਾਟੇ ਵਾਲਾ ਚੱਲਦਾ ਇੱਥੇ ਤੇ ਦੋ ਦੋ ਇੱਧਰ ਤੇ ਉਹ ਉੱਧਰ ਤੇ। ਇੱਥੇ ਦੇਖੋ ਵੀ ਕਿਹੜੀ ਸਪੀਡ ਨਾਲ ਪਾਣੀ ਚੱਲਦਾ।
ਬੱਸ ਚੱਕੋ ਬਸ।
ਉਹ ਬੱਲੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੱਲੇ ਬੱਲੇ ਬੱਲੇ। ਅੱਛਾ ਹੋਰ ਬਾਈ ਕਿਆ ਹਾਲ ਹੈ? ਉਹ ਛੱਤ ਦਾ ਦੂਆ ਉਹਦੇ ਬੈਨਰ ਤੇ ਕੰਮ ਲੈ ਲਿਆ ਹੈ।
ਉੱਥੇ ਹੀ ਖੜਾ ਰਹਿ ਗਿਆ ਮੈਂ ਜਮੀ ਆ।
ਹਾਂ ਠੀਕ ਆ ਠੀਕ ਆ।
ਹਾਂ, ਉਰੀ ਖੜਾ ਰਿਹਾ ਇਹ ਵੀ।
ਉਰੀ ਖੜਾ ਜੋ ਚਾਹ ਲੈ ਕੇ ਅੱਜ ਤੇ ਦਣਾ ਮੈਂ ਤੇ ਮੀਂਹ ਆ ਗਿਆ, ਨਾ ਉੱਧਰ ਜਾਣੇ ਹੋ ਗਿਆ ਨਾ ਇੱਧਰ ਆਉਣੇ ਹੋ ਗਿਆ।
ਹਾਂ, ਅੱਛਾ, ਇੱਟ ਸੋਹਣੀ ਕੱਢਤੀ ਤੁਸੀਂ ਕੱਲ੍ਹ ਦਿਆਂ ਨੇ। ਹਾਂ, ਕੱਢਣੀ ਤਾਂ ਇੱਟੇ ਆ, ਕੋਈ ਦੱਬਿਆ ਵਾ ਨਾ ਹੋਵੇ, ਐਂ ਦੇਖ ਲਿਓ ਨਿਆਂ ਨਿਆਂ ਚ ਐ। ਮੈਂ ਕਿਹਾ ਕਿਹੜੀ ਰੇਤੇ ਤੋਂ ਸਫਾਈ ਕਰਨੀ ਪੈਣੀ ਆਪਾਂ ਨੂੰ, ਠੀਕ ਨੀ?
ਫਿਰ ਮਿੱਟੀ ਕਿੱਥੇ ਸੁੱਟੂਗੀ? ਰੇਤਾ ਉਹ ਵੀ ਕਢਵਾ ਦਈਏ ਨਾ ਜਗ੍ਹਾ।
ਹਾਂ, ਸਾਫ਼ ਕਰਕੇ ਤਾਂ ਹੀ ਉਤਰਨਾ, ਨਹੀਂ ਬਾਹਰ ਉਤਰੂਗਾ ਫਿਰ। ਪਰਸੋਂ ਨੂੰ ਆ ਜਾਣਾ ਮਿਸਤਰੀ ਨੇ।
ਪਰਸੋਂ ਨੂੰ ਆ ਜਾਣਾ ਮਿਸਤਰੀ ਤਾਂ ਕੱਲ੍ਹ ਆਉਂਗਾ, ਵੈਸੇ ਤਾਂ ਲੈਣਾ ਨੂੰ ਨਹੀਂ ਮਾਰਤੇ ਮਾਰਨਾ।
ਬਸ ਠੀਕ ਆ। ਹੂੰ, ਚਲੋ ਬਾਈ ਚੱਲੇ ਅਸੀਂ ਵੀ ਹੁਣ ਜਾਣਾ ਅੱਜ ਸ਼ਾਮ ਨੂੰ। ਉਹ ਕਹਿੰਦਾ ਤੇਰਾ ਫਿਲਮ ਦੇਖ ਕੇ ਆਉਣੀ ਹੈ ਪੰਮੂ। ਲੈ ਬਾਈ ਮੀਂਹ ਦੇ ਵਿੱਚ ਤੇ ਉੱਧਰ ਵੀ ਬਾਈ ਤੁਹਾਨੂੰ ਦਿਖਾਵਾਂਗੇ। ਆਏ ਆ ਫਿਰ ਪਾ, ਇਹ ਕੁਦਰਤੀ ਰੰਗ ਹੈ, ਇਹ ਕੁਦਰਤ ਦੇ ਕੁਦਰਤ ਦੀ ਮੋਟਰ ਹੈ ਇਹ ਬੰਦਿਆਂ ਵਾਲੀ।
ਅਰੇ ਇੱਧਰ ਹੂੰ
ਦੇਖ ਇੰਨੀ ਠੰਡ ਜੇ ਆਪਾਂ ਸਾਰੇ ਏਸੀ ਲਾਈਏ ਹੋ ਜੂਗੀ ਨਹੀਂ, ਇਹ ਕੁਦਰਤ ਹੈ ਪਰਮੇਸ਼ਰ, ਉਹਦੇ ਰੰਗਾਂ ਨੂੰ ਉਹੀਓ ਜਾਣੇ। ਹਾਂ ਠੀਕ ਨੇ। ਲੈ ਬਾਈ ਚਲੋ ਠੀਕ ਆ ਬਾਈ, ਓਕੇ।
ਇੱਧਰਲਾ ਪਾਣੀ ਹੈ ਸਾਰਾ।
ਉਹ ਪੱਠਾ ਜਗਾਇਆ ਵਾ ਦੇਖ ਲੈ ਬੰਦੇ ਨੇ।
ਹੂੰ ਹੂੰ
ਹੈਂ, ਲੋ ਬਾਈ ਮੌਸਮ ਹਾਲੇ ਵੀ ਵਿਗੜਿਆ ਵਾ। ਚਲੋ ਹੁਣ ਉਧਰ ਦੇਖਦੇ ਆ।
ਆਪਣੇ ਪਿੰਡ ਕਿਹੜੀ ਮੀਂਹ ਹੈ, ਕਾਲਜ ਪਿੱਛੇ ਕਹਿੰਦਾ ਮੀਂਹ ਨਹੀਂ ਧੁੱਪ ਹੈ।
ਚੱਲ ਠੀਕ ਹੈ,
ਉਹ ਮੰਨੇ ਨਾ ਕਹਿੰਦਾ ਕਰੇ ਕਹਿੰਦੇ ਮੀਂਹ ਨਹੀਂ ਪੈਂਦਾ, ਵੀਡੀਓ ਹੋਰ ਕਰਤੀ ਦਿਖਾਈ।
ਚਲੋ ਦੇਖਦੇ ਆ। ਚਲੋ ਬਾਈ ਪੰਮੂ ਹੋਰਾਂ ਨੂੰ ਵੀ ਮਿਲਾ ਮਿਲਾਉਂਦੇ ਆ ਫਿਰ ਤੁਹਾਨੂੰ। ਲੋ ਵੀ ਪਹਿਲਾਂ ਜਸ਼ਨ ਨੂੰ ਮਿਲੋ ਜੀ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਬਈ।
ਸਤਿ ਸ਼੍ਰੀ ਅਕਾਲ।
ਹਾਂ, ਕਿੱਥੇ ਚੱਲਿਆ ਫਿਲਮ ਦੇਖਣ?
ਹਿੰਮਾ। ਹਾਂਜੀ।
ਲੋ ਬਾਈ ਮੈਂ ਇਹਨਾਂ ਨੂੰ ਕਿਹਾ ਤਾਂ ਵੀ ਘਰੇ ਰਹੋ। ਹਾਂ ਉਧਰ ਲੈ ਪਾਣੀ ਦੀ ਬੋਤਲ ਲੂੰਗਾ। ਹਾਂ ਕਿਤੇ ਗੰਨੇ ਦੀ ਗਡਾਈ ਕਰਨੀ। ਹਾਏ ਹਾਂ
ਪਿਆਸ ਲੱਗਣੀ ਜੀ ਬੱਚਿਆਂ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਦੋ ਘੰਟੇ ਹੋ ਗਏ ਤਿਆਰ ਹੁੰਦੇ ਨੂੰ ਤੁਹਾਨੂੰ, ਉਹੀ ਕੰਮ ਕਰਤਾ ਤੁਸੀਂ।
ਹਾਂਜੀ, ਗਰਮੀ ਬਹੁਤ ਹੈ ਜੀ।
ਹੈਂ ਉੱਧਰ ਲੋਕ ਹੈਂ
ਗਰਮੀ ਬਹੁਤ ਹੈ ਜੀ।
ਇੰਨੀ ਗਰਮੀ।
ਹਾਂਜੀ, ਤਿਆਰ ਹੋਏ ਤਾਂ ਲੱਗਦੀ ਹੋ ਬਹੁਤ।
ਅੱਛਾ
ਪੰਮੂ
ਨਵੇਂ ਕੱਪੜੇ ਪਾਏ ਤੇ ਨਵੇਂ ਕੱਪੜੇ ਪਾਏ ਤੇ ਘਰ ਮਲੂਮ ਨਹੀਂ ਦਿੰਦੀ ਹੁੰਦੀ ਤਾਂ ਅਸੀਂ ਘਸੇ ਚ ਪਾਏ ਵੀ ਨਹੀਂ।
ਉਹ ਦੇਖ ਉੱਧਰ। ਹੈਂ ਹਾਂ ਸਹੀ ਗੱਲ ਆ। ਕਿਆ ਲੈਣ ਗਿਆ?
ਲਾਈਟ ਬੰਦ ਕਰਨ ਗਏ। ਸਤਿ ਸ਼੍ਰੀ ਅਕਾਲ ਜੀ।
ਲੈਟ। ਅੱਛਾ ਉਹ ਸਾਹਮਣੇ। ਚੱਲ ਠੀਕ ਹੈ, ਆ ਜਾ ਵੀ ਆ ਜਾ ਭੱਜ ਕੇ ਗੋਲੂ ਮਟੋਲੂ ਜੀ ਆ ਜਾ।
ਜਾਣਾ ਨਹੀਂ ਆ, ਰਹਿਣ ਦੇ ਤੁਹਾਨੂੰ।
ਮੈਂ ਰਹਿਣੇ ਦਿੰਦੇ ਆ। ਹੈਂ ਉਹ ਰਹਿਣ ਦੀ ਓਏ,
ਜਾਨੀ।
ਦੇਖ ਲੈ। ਠੀਕ ਨੀ। ਲੋ ਬਾਈ ਉਧਰ ਪਾਪਾ ਜੀ ਵੀ ਤਿਆਰ ਹੈ। ਚਲੋ ਚਲੋ ਚਲੋ, ਹਿੰਮਤ ਮਾਰੋ, ਚੱਕੋ ਚਾਬੀ ਤੇ ਆ ਲੋ ਸਾਰੇ ਤਿਆਰ ਬਰ ਤਿਆਰ। ਬਾਈ ਲੱਗ ਗਿਆ ਟਰੈਕਟਰ ਇੱਧਰ। ਹੁਣ ਘਰ ਨੂੰ ਆਪਾਂ ਨੇ ਚਾਬੀ ਦੇ ਜਾਣੀ ਬਾਹਰ ਤੇ ਕਹਿ ਜਾਣਾ। ਚੱਕ ਲਈ ਚੱਕ ਲਈ ਚੱਕ ਲਈ, ਮੈਂ ਜਿੰਦਾ ਲਾ ਦੇਣਾ। ਤੁਰ ਪੈ। ਆ ਲੋ ਆਦੇ ਚਾਬੀ ਬਾਈ ਘਰ ਦੀ ਆਪਣੇ ਕੋਲ। ਉਹ ਵੜ ਗਿਆ ਬੰਦਾ ਪਿੱਛੇ। ਮੂਹਰੇ ਜਾਣਾ, ਮੂਹਰੇ ਬਾਬਾ ਜੀ ਕੋਲ ਬਈ ਤਾਂ।
ਬਾਬਾ ਇੱਥੇ ਬੈਠੇ ਤੇ ਫੇਰ ਬੈਠ ਹੋਣਾ ਪੁੱਤ।
ਚੱਲ
ਉਹ ਫੜ ਮਰਾਮ ਨਾਲ।
ਚੱਲ ਕੋਈ ਨਹੀਂ, ਹੁਣ ਬਹਿ ਗਿਆ ਇਹ। ਚੱਲ ਲੋ ਬਾਈ,
ਬਾਹਰ ਮੈਂ ਬੈਠ ਹੋਣਾ ਬਾਈ, ਪਹਿਲਾਂ ਬੈਠ ਗਏ ਪਾਪਾ ਦੇ ਕੋਲ।
ਲੈ ਚੱਲ ਕੋਈ ਨਹੀਂ, ਚਲੋ ਚੱਲ ਤੂੰ ਵੀ ਬੈਠ ਪਾ, ਮੈਂ ਜਿੰਦਾ ਲਾ ਦੇਣਾ। ਇਹ ਲੋ ਬਾਈ, ਫਿਲਮ ਦੇਖਣ ਜਾਣਾ ਰਜਨੀ, ਸਾਰੇ ਹੀ ਪਰਿਵਾਰ ਫੈਮਿਲੀ ਇਕੱਠੀ ਹੋ ਕੇ। ਹੈਂ, ਕੱਢ ਲਈ ਗੱਡੀ ਤੇ ਆਹ ਬਾਈ ਲਾਈਟ ਬਲਦੀ ਛੱਡਤੀ। ਸ਼ਾਮ ਦੇ ਸੱਤ ਵੱਜ ਚੁੱਕੇ ਆ। ਲੋ ਆਪਾਂ ਲਾ ਦੇਣਾ ਕੁੰਡਾ। ਆ ਲਓ, ਚਲੋ ਬਾਈ।
ਲੋ ਜੀ ਬਾਈ, ਸਾਡਾ ਬੰਦਾ ਗਿਆ ਟਿਕਟਾਂ ਲੈਣ।
ਹਾਂ ਬਾਈ, ਹਾਂ ਹੈਗਾ ਟਾਈਮ ਆ, ਬੰਦੇ ਦਾ ਜ਼ੋਰ ਜ਼ਿਆਦਾ ਲੱਗਿਆ ਹੋਇਆ।
ਹੈਗਾ ਇਹ ਖਾਲੀ ਹੈ? ਹਾਂ
ਡੇਢ ਸੌ ਕਿਲੋ ਛੇ
ਹਾਂ ਬਾਈ, ਟਾਈਮ ਲਿਖੇ ਪਏ ਆ।
ਹੈਂ ਹੁਣ ਫਿਰ ਟਿਕਟ ਹੈਂ, ਉਹ ਕਹਿੰਦੇ ਵੀ ਨਿਆਣੇ ਨੂੰ ਨਹੀਂ ਅੰਦਰ ਜਾਣਾ ਹੈਗਾ, ਪੰਮੂ ਨੂੰ ਬਾਹਰ।
ਹਾਂ, ਮਿਲ ਗਿਆ। ਹਾਂ, ਚੱਲ ਆਇਆ ਗੱਡੀ, ਆਪਾਂ ਚੱਲੀ ਘਰ ਨੂੰ।
ਹੂੰ
ਹਾਂ, ਹੈਨਾ, ਦੇਖ ਲੈ ਜੀ ਘਰ ਨੂੰ ਜਾਣਾ।
ਹੂੰ
ਚਲੋ ਨਾਲ ਬਾਹਰ ਨੂੰ ਵੀ ਦੇਖ ਲਿਆ।
ਹਾਂ ਚਲੋ ਆ ਜਾਓ।
ਅੰਦਰ ਤਾਂ ਬਾਈ ਬਹੁਤ ਭੀੜ ਹੈ।
चाचा, वादियों में रहने का अलग ही मौज है। ताजी हवा, ताजे फल। मैदानी शहर वाले दोस्त बताते हैं, बुरा हाल है शहरों का, हवा पानी सब।
ਲੋ ਬਾਈ, ਇੱਧਰ ਪਹੁੰਚ ਗਏ। ਹਾਂ ਬਈ ਪੰਮੂ, ਠੀਕ ਆ? ਪੰਮੂ ਬਾਈ ਚਪਲੀ ਮਾਰ ਕੇ ਬਹਿ ਗਿਆ, ਫਿਲਮ ਲੱਗੀ ਸ਼ੁਰੂ ਹੋਣ। ਹਾਂ ਠੀਕ ਆ ਪੰਮੂ, ਬੋਲ ਇੱਧਰ।
ਬੈਠ ਗਿਆ ਪੰਮੂ ਤਾਂ ਦੇਖ ਲਓ ਵਿੱਚ। ਵਾਟਰ ਬੋਤਲ ਲੈ ਕੇ ਆਉਣੀ, ਵਾਟਰ ਬੋਤਲ ਲੈ ਆਇਆ ਆਪਣੀ ਸਕੂਲ ਵਾਲੀ।
ਹੈਂ ਅੱਛਾ, ਉਹ ਲੱਗੀ ਬਾਈ ਫਿਲਮ ਸ਼ੁਰੂ ਹੋਣ। ਹਾਂ ਜਸ਼ਨੀ, ਠੀਕ ਆ? ਓਕੇ ਆ,
ਪੂਰਾ ਟਾਈਮ ਬਰਬਾਦ ਹੋ ਗਿਆ, ਸਟਾਰਟ ਹੋਣ ਲੱਗੀ ਕੋਈ ਸੀਟਾਂ ਵੀ ਅੱਗੇ ਮਿਲ ਗਈਆਂ।
ਠੀਕ ਆ, ਚਲੋ ਬਾਈ।
ਪੰਮੂ ਸੌਂ ਗਿਆ ਬਾਈ ਫਿਲਮ ਦੇਖਦਾ ਦੇਖਦਾ।
ਪਛਤਾਵੇ ਅੰਦਰ ਜੋ।
ਹਾਂ,
ਜੀ ਦੇਖਣ ਸੌ ਗਿਆ ਬੰਦਾ ਆਪਣਾ।
ਕੀ ਹੋ ਗਿਆ?
ਹੈਂ, ਦੇਖੀ ਸਭ ਤੋਂ ਜ਼ਿਆਦਾ ਰੌਲਾ ਪੈ ਰਿਹਾ।
ਹਾਂ,
ਸੌ ਗਿਆ ਜਾ।
ਸੌਂ ਗਿਆ ਦਾ ਸ਼ੈਤਾਨ ਬਾਈ ਸਾਡਾ। ਚਲੋ ਬਾਈ ਗੱਡੀ।
ਵਧੀਆ ਫਿਲਮ ਸੀ ਬਹੁਤ।
ਹਾਂ ਮਾਮੂ, ਪਾਪਾ ਖੋ ਗਏ ਤੇ
ਹੈਂ, ਠੀਕ ਹੈਂ। ਠੰਡੇ ਚ ਪਿਆ ਕੱਢ ਲੈ ਗੱਡੀ ਫਿਰ ਭੀੜ ਤੇ ਕੱਢ ਲੈ।
ਏਸੀ ਮੈਂ ਸੌਂ ਗਿਆ ਤਾਂ ਉਹ ਲਾਈਟਾਂ ਬਣੀ ਗੱਡੀ ਦੇ ਬਲਦੀਆਂ।
ਬਾਥਰੂਮ।
ਬਾਪੂ ਕਹਿੰਦਾ ਬਾਈ ਵਾਸ਼ਰੂਮ ਜਾਣਾ। ਲਾਈਟਾਂ ਸਾਹਮਣੇ ਵਾਲੇ ਗੱਡੀ ਦੇ ਬਲਦੇ ਨੇ, ਮੈਨੂੰ ਲੱਗਿਆ ਕਿਤੇ ਆਪਣੀ ਦੇ ਬਲਦੀਆਂ।